ਤੁਹਾਡਾ ਸਭ ਦਾ ਸਵਾਗਤ ਹੈ, ਧੰਨਵਾਦ ਵੀ ਹੈ ਕਿ ਸਾਰੇ ਪੱਤਰਕਾਰ ਵੀਰ ਇੱਥੇ ਹਾਜ਼ਰ ਆਏ ਹੈ। ਮੈਂ ਸਵਾਗਤ ਕਰਦਾ ਸਾਹਿਬ ਬਲਕਰਨ ਸਿੰਘ ਹੋਰਾਂ ਦਾ, ਬੱਗਾ ਸਿੰਘ ਹੋਰਾਂ ਦਾ ਅਤੇ ਉਹਨਾਂ ਦੇ ਸਾਰੇ ਸਾਥੀਆਂ ਦਾ, ਜਿਹੜੇ ਭਾਰਤੀ ਜਨਤਾ ਪਾਰਟੀ ਦੀ ਨੀਤੀਆਂ ਤੇ, ਸਾਡੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਦੀ ਨੀਤੀਆਂ ਤੇ ਪੰਜਾਬ ਦੇ ਵਿਕਾਸ ਲਈ, ਪੰਜਾਬ ਨੂੰ ਅੱਗੇ ਵਧਾਉਣ ਲਈ ਭਾਰਤੀ ਜਨਤਾ ਪਾਰਟੀ ਪੰਜਾਬ ਵਿੱਚ ਸ਼ਾਮਲ ਹੋਏ ਆ। ਔਰ ਇਹਨਾਂ ਨੇ ਇੱਕ ਚੰਗਾ ਉੱਦਮ ਕੀਤਾ, ਚੰਗਾ ਉਪਰਾਲਾ ਕੀਤਾ, ਕਿਉਂਕਿ ਅੱਜ ਕੱਲ੍ਹ ਜਿਹੜੇ ਨਵੀਂ ਹੋਪ ਹੈ ਉਹ ਕੇਵਲ ਭਾਰਤੀ ਜਨਤਾ ਪਾਰਟੀ ਹੈ। ਇਹ ਪੰਜਾਬ ਜਿਹੜਾ ਹੈ, ਜਿਸ ਧਰਤੀ ਤੇ ਅਸੀਂ ਬੈਠੇ ਹਾਂ, ਇਹ ਗੁਰੂਆਂ ਦੀ ਧਰਤੀ ਹੈ। ਜਿਸ ਨਗਰੀ 'ਚ ਅਸੀਂ ਬੈਠੇ ਹਾਂ, ਇਹ ਗੁਰੂ ਅਰਜਨ ਦੇਵ ਸਾਹਿਬ ਦੀ ਨਗਰੀ ਹੈ ਤੇ ਇੱਥੇ ਹਮੇਸ਼ਾ ਹੀ ਚੰਗੀ ਰਾਜਨੀਤੀ ਹੋਈ ਹੈ, ਚੰਗੀ ਸੇਧ ਪੰਜਾਬ ਨੂੰ, ਸਮਾਜ ਨੂੰ ਇੱਥੇ ਦਿੱਤੀ ਗਈ ਹੈ। ਤੇ ਅੱਜ ਵੀ ਹੁਣ ਪੰਜਾਬ ਦੇ ਵਿੱਚ ਇੱਕ ਨਵੇਂ ਬਦਲ ਦੀ ਲੋੜ ਹੈ। ਤਰਨ ਤਾਰਨ ਦੀ ਜਿਮਨੀ ਚੋਣ ਇੱਕ ਮੌਕਾ ਹੈ ਕਿ ਇਹ ਲੋਕ ਮਾਝੇ ਦੇ ਬਦਲਾਵ ਲਈ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਹਰਜੀਤ ਸਿੰਘ ਸੰਧੂ ਨੂੰ ਵੋਟ ਪਾ ਕੇ ਅੱਗੇ ਵਧਾਉਣਗੇ। ਔਰ ਜਿਹੜਾ ਇਹ ਇਲਾਕਾ ਹੈ, ਜਿਹਨੂੰ ਪਿਛੜਿਆ ਇਲਾਕਾ ਕਿਹਾ ਜਾ ਰਿਹਾ, ਇਹ ਤਰਨ ਤਾਰਨ ਦੇਸ਼ ਦਾ ਹੀ ਨਹੀਂ, ਪੂਰੇ ਵਿਸ਼ਵ ਦਾ ਸਭ ਤੋਂ ਡਿਵੈਲਪਡ ਏਰੀਆ ਰਿਹਾ, ਕਿਉਂਕਿ ਇੱਥੇ ਸਾਰੇ ਹੀ ਜਿਹੜੇ ਵੱਡੇ ਲੀਡਰ ਨੇ ਇੱਥੇ ਹੀ ਪੈਦਾ ਹੋਏ। ਇਸ ਧਰਤੀ ਤੇ ਗੁਰੂ ਅਰਜਨ ਦੇਵ ਸਾਹਿਬ ਰਹੇ, ਇਸ ਧਰਤੀ ਤੇ ਗੁਰੂ ਅੰਗਦ ਦੇਵ ਪਾਤਸ਼ਾਹ ਰਹੇ, ਗੁਰੂ ਅਮਰਦਾਸ ਪਾਤਸ਼ਾਹ ਰਹੇ, ਇਸ ਧਰਤੀ ਤੇ ਗੁਰੂ ਰਾਮਦਾਸ ਪਾਤਸ਼ਾਹ ਰਹੇ। ਇਹ ਨਗਰੀਆਂ ਸਾਰੀਆਂ, ਇੱਕ ਇੱਕ ਇੰਚ ਧਰਤੀ ਉਹਨਾਂ ਦੇ ਜਿਹੜੇ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਹੈ। ਇਸ ਧਰਤੀ ਨੇ ਬਾਬਾ ਵੀਰ ਸਿੰਘ ਨੌਰੰਗਾਬਾਦੀ ਪੈਦਾ ਕੀਤਾ, ਇਸ ਧਰਤੀ ਨੇ ਬਾਬਾ ਦੀਪ ਸਿੰਘ ਪੈਦਾ ਕੀਤਾ, ਇਸ ਧਰਤੀ ਨੇ ਤਾਰੂ ਸਿੰਘ ਸ਼ਹੀਦ ਪੈਦਾ ਕੀਤਾ। ਇਹ ਧਰਤੀ ਬੀਬੀ ਰਜਨੀ ਇੱਥੋਂ ਦੀ ਹੋਏ ਆ। ਸੋ ਇਹ ਪਵਿੱਤਰ ਧਰਤੀ ਹੈ, ਹਮੇਸ਼ਾ ਅਗਾਂਹਵਧੂ ਸੋਚ ਦੀ ਗੱਲ ਕਰਦੀ ਹੈ। ਇੱਥੇ ਅ, ਜਦ ਨਵਾਬ ਕਪੂਰ ਸਿੰਘ ਪੈਦਾ ਹੋਏ, ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਆਜ਼ਾਦੀ ਦੀ ਗੱਲ ਇਸੇ ਧਰਤੀ ਤੋਂ ਸ਼ੁਰੂ ਹੋਈ ਹੈ। ਸੋ ਹੁਣ ਜੋ ਹਾਲਤ ਪੰਜਾਬ ਦੀ ਬਣ ਗਈ ਹੈ, ਜਿਹੜਾ ਸੂਬਾ ਕਿਸੇ ਵੇਲੇ ਇੱਕ ਨੰਬਰ ਦਾ ਸੂਬਾ ਹੁੰਦਾ ਸੀ ਡਿਵੈਲਪਮੈਂਟ ਦੇ ਵਿੱਚ, ਅੱਜ ਉਹ ਛੱਬੀਵੇਂ ਨੰਬਰ ਤੇ ਚਲਾ ਗਿਆ। ਦੇਸ਼ ਜਿਹੜਾ ਚੌਦਾਂ ਸਾਲ ਪਹਿਲਾਂ, ਗਿਆਰਾਂ ਸਾਲ ਪਹਿਲਾਂ।
ਪੰਦਰ੍ਹਵੇਂ ਨੰਬਰ ਤੇ ਸੀਗਾ ਦੁਨੀਆ ਦੇ ਵਿੱਚ, ਅੱਜ ਇਕਨੋਮੀ 'ਚ ਅਸੀਂ ਚੌਥੇ ਨੰਬਰ ਤੇ ਪਹੁੰਚ ਗਏ। ਭਾਰਤ ਇੱਕ ਮਹਾਸ਼ਕਤੀ ਬਣ ਗਿਆ, ਇਕਨੋਮਿਕਲੀ ਵੀ ਤੇ ਪੋਲੀਟੀਕਲੀ ਵੀ। ਅੱਜ ਦੁਨੀਆ ਭਾਰਤ ਦੇ ਪ੍ਰਧਾਨ ਮੰਤਰੀ ਜੀ ਨੂੰ ਪੁੱਛ ਕੇ ਚੱਲਦੀ ਹੈ। ਲੇਕਿਨ ਪੰਜਾਬ ਕਿਉਂ ਪਿੱਛੇ ਰਹਿ ਗਿਆ? ਇਹ ਇਲਾਕਾ ਜਿਵੇਂ ਸਭ ਤੋਂ ਵਧੀਆ ਇਲਾਕਾ ਹੈ, ਦੇਸ਼ ਨੂੰ ਰਾਹ ਦੇਣ ਵਾਲਾ ਹੈ, ਦੇਸ਼ ਨੂੰ ਸੇਧ ਦੇਣ ਵਾਲਾ ਹੈ। ਇਹ ਇਲਾਕਾ ਅੱਜ ਨਸ਼ਿਆਂ ਦੇ ਵਿੱਚ ਇੰਨਾ ਗਲਤਾਨ ਹੋ ਗਿਆ ਕਿ ਸਮਾਜ ਦੇ ਵਿੱਚ ਨਾ ਇੱਥੇ ਰੁਜ਼ਗਾਰ ਹੈ, ਨਾ ਇੱਥੇ ਲਾਅ ਐਂਡ ਆਰਡਰ ਹੈ। ਤਾਂ ਜੋ ਸਥਿਤੀ ਲੋਕ ਸਾਨੂੰ ਦੱਸਦੇ ਆ ਕਿ ਪਤਾ ਨਹੀਂ ਕਿਹੜੇ ਨੂੰ ਕਿਹੜੇ ਵੇਲੇ ਟੈਲੀਫੋਨ ਆ ਜਾਣਾ ਕਿ ਇੰਨੇ ਪੈਸੇ ਭੇਜ ਦਿਓ। ਲੋਕਾਂ ਨੇ ਘਰ ਤਾਂ ਬਣਾ ਲਏ ਆ ਤਰਨ ਤਾਰਨ 'ਚ, ਲੇਕਿਨ ਉਹਨਾਂ ਦੇ ਉੱਤੇ ਪਲਾਸਟਰ ਵਗੈਰਾ ਨਹੀਂ ਕਰਾ ਰਹੇ, ਪਤਾ ਨਹੀਂ ਕਿਹੜੇ ਵੇਲੇ ਟੈਲੀਫੋਨ ਆ ਜਾਣਾ। ਦੁਕਾਨ ਤੇ ਕਿਸੇ ਦਾ ਜਿਹੜਾ ਆ ਉਹ ਇਹ ਨਹੀਂ ਪਤਾ ਵੀ ਅੱਜ ਸਿਕਿਉਰ ਹੈ ਕਿ ਨਹੀਂ ਹੈਗਾ। ਸੋ ਇੱਥੇ ਲਾਅ ਐਂਡ ਆਰਡਰ ਵੀ ਮਾੜਾ ਹੈ, ਨਸ਼ਿਆਂ ਦੇ ਵਿੱਚ ਲੋਕ ਫਸੇ ਹੋਏ ਆ, ਇੰਪਲੋਇਮੈਂਟ ਜ਼ੀਰੋ ਹੈ। ਇਹ ਸਰਕਾਰ ਵੀ ਜਿਹੜੀ ਮਾਝੇ ਵਾਲਿਆਂ ਨੇ ਮੌਕਾ ਦਿੱਤਾ ਸੀ ਇਹਨਾਂ ਨੂੰ ਚਾਰ ਸਾਲ ਦਾ, ਹੁਣ ਤੱਕ ਹੋ ਚੁੱਕੇ ਆ। ਤੇ ਜਿਹੜੇ ਚਾਰ ਸਾਲ ਦੇ ਵਿੱਚ ਹੁਣ ਐਮਐਲਏ ਸਾਹਿਬ ਕੈਦ ਹੋ ਗਏ, ਔਰਤਾਂ ਨਾਲ ਬਦਤਮੀਜ਼ੀ ਕਰਦੇ। ਹਾਲਾਤ ਭੈੜੀ ਹੈ। ਜੋ ਆਸ ਲੋਕੀ ਲੈ ਕੇ ਆਏ ਸੀ ਉਹ ਇਹਨਾਂ ਨੇ ਨਿਰਾਸ਼ ਕੀਤਾ ਤੇ ਹੁਣ ਨਵੀਂ ਹੋਪ ਕੇਵਲ ਤੇ ਕੇਵਲ ਜਿਹੜੀ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਹੈਗੀ ਹੈ। ਸੋ ਉਸ ਪਾਸੇ ਪੰਜਾਬ ਨੂੰ ਵੀ ਅੱਗੇ ਵਧਾਉਣਾ, ਨਾਲ ਦੂਜੇ ਦੇਸ਼ ਦੇ ਤੋਰਨਾ। ਜਿਹੜਾ ਹਿੱਸਾ ਸਾਡੇ ਤੋਂ ਵੱਖਰਾ ਹੋਇਆ ਹਰਿਆਣਾ, ਉਹ ਦੇਸ਼ ਦੇ ਉੱਚ ਉੱਨਤ ਸੂਬਿਆਂ ਦੇ ਵਿੱਚੋਂ ਹੈ। ਹਿਮਾਚਲ ਦੇ ਵਿੱਚ ਚਾਰ ਪੰਜ ਲੱਖ ਨੌਕਰੀ ਤਾਂ ਇੱਕ ਜਗ੍ਹਾ ਤੇ ਹੀ ਉੱਥੇ ਬੱਦੀ ਦੇ ਵਿੱਚ ਹੀ ਦਿੱਤੀ ਗਈ ਹੈ। ਸੋ ਹਾਲਾਤ ਨੂੰ ਇੰਪਰੂਵਮੈਂਟ ਕਰਨ ਵਾਸਤੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਅੱਗੇ ਵਧਣਾ, ਪੰਜਾਬ ਵਿੱਚ ਅੱਗੇ ਆਉਣਾ ਜ਼ਰੂਰੀ ਹੈ। ਸੋ ਦੇਸ਼ ਦੇ ਪ੍ਰਧਾਨ ਮੰਤਰੀ ਜੀ ਤੇ ਭਾਰਤੀ ਜਨਤਾ ਪਾਰਟੀ ਦਾ ਮੈਂ ਸੁਨੇਹਾ ਲੈ ਕੇ ਆਇਆ ਕਿ ਤੁਸੀਂ ਸਾਡੇ ਕੈਂਡੀਡੇਟ ਨੂੰ ਵੋਟ ਕਰੋ। ਇੱਥੇ ਸ਼ੁਰੂਆਤ ਕਰੀਏ ਇੱਕ ਡਿਵੈਲਪਮੈਂਟ ਦੀ, ਅਮਨ ਸ਼ਾਂਤੀ ਦੀ। ਇਸ ਧਰਤੀ ਤੇ, ਇਸ ਜਗ੍ਹਾ ਤੇ ਮੈਂ ਵੀ ਨੌਕਰੀ ਕੀਤੀ ਹੈ, ਐਸਐਸਪੀ ਰਿਹਾ ਇੱਥੋਂ ਦਾ, ਤਰਨ ਤਾਰਨ ਦਾ। ਤੇ ਮੈਂ ਜਦੋਂ ਆਇਆ ਸੀ ਤੇ ਹਫਤਾ ਮੈਨੂੰ ਕੋਈ ਮਿਲਣ ਨਹੀਂ ਸੀ ਆਇਆ, ਲੇਕਿਨ ਅਸੀਂ ਉਸ ਤੋਂ ਬਾਅਦ ਸਾਲ ਪਿੱਛੋਂ ਭਿੱਖੀਵਿੰਡ ਇੱਕ ਸਮਾਗਮ ਕੀਤਾ ਸੀ ਜਿਹਦੇ ਸੱਤਰ ਤੋਂ ਅੱਸੀ ਹਜ਼ਾਰ ਲੋਕ ਉਹਦੇ ਸ਼ਾਮਲ ਹੋਏ ਸੀ। ਇਹਨੂੰ ਦੁਬਾਰਾ ਡਿਵੈਲਪ ਕੀਤਾ ਜਾ ਸਕਦਾ। ਤੁਸੀਂ ਵੇਖਿਆ ਹੀ ਆ ਉਦੋਂ ਜਦੋਂ ਮੈਂ ਇੱਥੇ ਐਸਐਸਪੀ ਸੀ, ਕਿੰਨਾ ਅਮਨ ਸ਼ਾਂਤੀ, ਆਪਸੀ ਭਾਈਚਾਰਾ ਵਧਿਆ ਸੀ। ਅਸੀਂ ਇਹਨੂੰ ਦੁਬਾਰਾ ਮੁੜ ਕੇ ਉਸੇ ਲੈਵਲ ਤੇ ਲੈ ਕੇ ਆਵਾਂਗੇ। ਕਿਸੇ ਇਹ ਇਹ ਕ੍ਰਾਈਮ ਫ੍ਰੀ ਏਰੀਆ ਆ, ਅੱਛੇ ਲੋਕਾਂ ਦਾ ਏਰੀਆ ਆ। ਮੈਨੂੰ ਤਾਂ ਇਸ ਕਰਕੇ ਵੀ ਇਸ ਧਰਤੀ ਤੇ ਮਾਣ ਹੈ ਕਿ ਮੈਨੂੰ ਸ਼ਿਰੋਮਣੀ ਸਿੱਖ ਸਾਹਿਤਕਾਰ ਦਾ ਅਵਾਰਡ ਵੀ ਦੋ ਹਜ਼ਾਰ ਛੇ ਚ ਤਰਨ ਤਾਰਨ 'ਚ ਹੀ ਅਕਾਲ ਤਖਤ ਸਾਹਿਬ ਵੱਲੋਂ ਦਿੱਤਾ ਗਿਆ ਸੀ, ਜਦੋਂ ਆਪਾਂ ਗੁਰੂ ਅਰਜਨ ਦੇਵ ਸਾਹਿਬ ਦਾ ਸ਼ਹੀਦੀ ਪੁਰਬ ਮਨਾ ਰਹੇ ਸੀ ਚਾਰ ਸੌ ਸਾਲਾ। ਸੋ ਆਓ ਮਿਲ ਕੇ ਸਾਰੇ ਇਕੱਠੇ ਹੋ ਕੇ ਇਸ ਧਰਤੀ ਨੂੰ ਸਵਰਗ ਦੀ ਧਰਤੀ ਬਣਾਈਏ, ਗੁਰੂਆਂ ਦੀ ਸੋਚ ਦੀ ਧਰਤੀ ਬਣਾਈਏ, ਗੁਰੂ ਅਰਜਨ ਦੇਵ ਸਾਹਿਬ ਦੀ ਸੋਚ ਦੀ ਧਰਤੀ ਬਣਾਈਏ। ਮੈਂ ਤਾਂ ਇੱਥੇ ਪੁਲਿਸ ਲਾਈਨ 'ਚ ਗੁਰਦੁਆਰਾ ਨਾਲ ਹੀ ਪੁਲਿਸ ਲਾਈਨ ਹੈ, ਉਦੋਂ ਬਣਾਇਆ ਸੀ। ਜਿਹੜਾ ਸਾਡੇ ਪਿੰਗਲਵਾੜਾ ਹੈਗਾ, ਉਹਦੇ 'ਚ ਵੀ ਉਸ ਵੇਲੇ ਹਸਪੀਟਲ ਬਣਾਇਆ ਸੀਗਾ। ਬੜੀ ਕੋਸ਼ਿਸ਼ ਕੀਤੀ ਹੈ। ਉਹੀ ਗੱਲ ਚੀਜ਼ ਜਿਹੜੀ ਆ, ਮੇਰੇ ਲੋਕ ਜਿਹੜੇ ਜਾਣਦੇ ਨੇ ਪੁਰਾਣੇ, ਉਹਨਾਂ ਨੂੰ ਪਤਾ ਵਾ ਅਸੀਂ ਕਿਵੇਂ ਅਮਨ ਕਾਨੂੰਨ ਬਹਾਲ ਕੀਤਾ ਸੀ, ਕਿਵੇਂ ਲੁੱਟ ਖੋਹ ਬੰਦ ਕੀਤੀ ਸੀ ਕਾਂਗਰਸ ਦੇ ਵੇਲੇ ਦੀ, ਜਿਹੜੇ ਉਸ ਵੇਲੇ ਵੀ ਮੈਨੂੰ ਪਤਾ ਥਾਣੇ ਵਿਕਦੇ ਸੀ, ਅੱਜ ਵੀ ਥਾਣੇ ਵਿਕਦੇ ਆ, ਲੇਕਿਨ ਮੇਰੇ ਵੇਲੇ ਜਿਹੜੀ ਆ ਇਹ ਸਾਰਾ ਕੁਝ ਅਸੀਂ ਬੰਦ ਕਰਾਇਆ ਸੀਗਾ। ਸੋ ਹੁਣ ਇਹ ਇੱਕ ਵੱਡੀ ਜ਼ਿੰਮੇਵਾਰੀ ਹੈ, ਕੱਲੀ ਇੱਥੋਂ ਸ਼ੁਰੂ ਕਰਕੇ ਇਹ ਸੁਨੇਹਾ ਪੂਰੇ ਦੇਸ਼ ਵਿੱਚ ਲੈ ਕੇ ਜਾਣਾ, ਪੂਰੇ ਪੰਜਾਬ ਵਿੱਚ ਲੈ ਕੇ ਜਾਣਾ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।
ਲਾਲਪੁਰਾ ਸਾਹਿਬ, ਅਹ ਤੁਸੀਂ ਵੀ ਇਹ ਗੱਲ ਕੀਤੀ ਹੈ, ਤਰਨਤਾਰਨ ਚੋਣ ਦੇ ਵਿੱਚ ਵੱਡਾ ਮੁੱਦਾ ਉੱਭਰ ਕੇ ਆਇਆ ਗੈਂਗਸਟਰਵਾਦ ਦਾ। ਰਾਜਾ ਵੜਿੰਗ ਨੇ ਕਿਹਾ, ਤੁਸੀਂ ਕਿਹਾ, ਰਣਜੀਤ ਸਿੰਘ ਸਿੱਧੂ ਕਹਿ ਰਹੇ ਨੇ। ਤੁਸੀਂ ਸਾਬਕਾ ਅ, ਪੁਲਿਸ ਅਫਸਰ ਰਹੇ ਹੋ, ਕੀ ਲੱਗਦਾ ਹੈ ਕਿ ਨੌਜਵਾਨ ਇਸ ਪਾਸੇ ਜਾ ਕਿਉਂ ਰਹੇ ਨੇ? ਉਹਨਾਂ ਨੂੰ ਅ, ਮੁੱਖ ਧਾਰਾ ਦੇ ਵਿੱਚ ਲਿਆਉਣ ਲਈ ਕੀ ਕੀਤਾ ਜਾ ਸਕਦਾ?
ਦੇਖੋ, ਪਹਿਲੀ ਤਾਂ ਗੱਲ ਹੈ ਕਿ ਨੌਜਵਾਨ ਮੁੱਖ ਧਾਰਾ ਹੀ 'ਚ ਨੇ, ਨੌਜਵਾਨ ਕਿਸੇ ਮੁੱਖ ਧਾਰਾ ਤੋਂ ਬਾਹਰ ਨਹੀਂ ਹੈਗੇ। ਗੱਲ ਇਹ ਹੈ ਕਿ ਜਿਹੜਾ ਇਹ ਲਾਹੌਰ ਡਿਸਟ੍ਰਿਕਟ ਦਾ ਹਿੱਸਾ ਰਿਹਾ, ਪੱਟੀ, ਖਾਲੜਾ, ਭਿੱਖੀਵਿੰਡ ਤੇ ਖੇਮਕਰਨ ਵਲਟੋਹਾ ਏਰੀਆ, ਉਸ ਵੇਲੇ ਪੰਜਾਬ ਦੀ ਰਾਜਧਾਨੀ ਸ਼ੁਰੂ ਤੋਂ ਲਾਹੌਰ ਸੀਗੀ ਤੇ ਸਭ ਤੋਂ ਡਿਵੈਲਪਡ ਏਰੀਆ ਸੀ। ਖੇਮਕਰਨ 'ਚ ਕਾਰਖਾਨੇ ਹੁੰਦੇ ਸੀ ਕੱਪੜਿਆਂ ਦੇ ਤੇ ਦੂਜੇ, ਇਹ ਸਾਰਾ ਇੰਡਸਟਰੀਅਲ ਏਰੀਆ ਸੀਗਾ। ਖਾਲੜਾ ਸਭ ਤੋਂ ਵੱਡੀ ਮੰਡੀ ਸੀਗੀ ਤੇ ਅੱਜ ਪਿੱਛੇ ਕਿਉਂ ਰਹਿ ਗਈ? ਕਿਉਂਕਿ ਅਸੀਂ ਇਸ ਪਾਸੇ ਧਿਆਨ ਹੀ ਨਹੀਂ ਦਿੱਤਾ। ਜੇ ਕਸੂਰ 'ਚ ਇੰਡਸਟਰੀ ਆ ਸਕਦੀ ਹੈ, ਲਾਹੌਰ 'ਚ ਇੰਡਸਟਰੀ ਹੋ ਸਕਦੀ ਹੈ, ਤੇ ਇਸ ਇਲਾਕੇ 'ਚ ਇੰਡਸਟਰੀ ਕਿਉਂ ਨਹੀਂ ਹੋਈ? ਇਸ ਇਲਾਕੇ ਨੇ ਮੁੱਖ ਮੰਤਰੀ ਵੀ ਬਣਾਇਆ, ਇਸ ਉਸ ਮੁੱਖ ਮੰਤਰੀ ਨੂੰ ਫਿਰ ਤੁਸੀਂ ਹਰਾਇਆ ਵੀ ਹੈ ਉੱਨੀ ਸੌ ਬਾਹਠ 'ਚ, ਫਿਰ ਹੇਰਾ ਫੇਰੀ ਨਾਲ ਜਿੱਤ ਗਏ। ਇਹ ਹੇਰਾ ਫੇਰੀ ਤਾਂ ਉਦੋਂ ਹੀ ਸ਼ੁਰੂ ਹੋ ਗਈ ਸੀ ਉੱਨੀ ਸੌ ਬਾਹਠ ਦੇ ਵਿੱਚ। ਸੋ ਇਹ ਮੇਨ ਸਟ੍ਰੀਮ ਦਾ ਏਰੀਆ ਹੈ, ਸਾਡੀ ਜਾਨ ਹੈ ਸਾਰੀ ਮਾਝੇ ਦੀ, ਇਹ ਸਾਰੇ ਪੰਜਾਬ ਦਾ ਵਿਦਵਾਨ ਲੋਕ ਇੱਥੇ ਹੋਏ, ਬੜਾ ਅੱਛਾ ਏਰੀਆ ਆ। ਇਹਨੂੰ ਕਿਉਂ ਪਿੱਛੇ ਰਹਿ ਗਿਆ? ਇਹ ਸਿਰਫ ਇਸ ਕਰਕੇ ਕਿ ਲੋਕਾਂ ਨੇ ਇੱਥੇ ਕੋਈ ਧਿਆਨ ਨਹੀਂ ਦਿੱਤਾ, ਕੋਈ ਰੁਜ਼ਗਾਰ ਨਹੀਂ ਆਇਆ, ਕਾਰੋਬਾਰ ਨਹੀਂ ਆਇਆ। ਜਿਹੜਾ ਸਾਡਾ ਇੱਥੇ ਕਾਰੋਬਾਰ ਸੀਗਾ, ਉਹ ਵੀ ਵਿਚਾਰੇ ਲਾਅ ਐਂਡ ਆਰਡਰ the situation ਖਰਾਬ ਹੋਣ ਕਰਕੇ ਛੱਡ ਕੇ ਪੰਜਾਬ ਤੋਂ ਬਾਹਰ ਨਿਕਲ ਗਏ ਸੀਗੇ। ਇਹ ਏਰੀਆ ਹੀ ਇੱਥੋਂ ਦਾ ਭਿੱਖੀਵਿੰਡ ਸਾਰਾ ਖਾਲੀ ਹੋ ਗਿਆ ਸੀ, ਤੁਹਾਨੂੰ ਪਤਾ ਹੀ ਹੈ। ਸਾਰਾ ਹੀ ਜਿਹੜਾ ਖਡੂਰ ਸਾਹਿਬ ਖਾਲੂ ਖਾਲੀ ਹੋ ਗਿਆ ਸੀਗਾ, ਜਿਹੜਾ ਤੁਹਾਡਾ ਫਤਿਹਾਬਾਦ ਖਾਲੀ ਹੋ ਗਿਆ ਸੀ, ਤਰਨ ਤਾਰਨ ਚੋਂ ਲੋਕ ਸਾਡੇ ਮਿੱਤਰ ਸੀਗੇ ਜਿਹੜੇ ਛੱਡ ਕੇ ਇੱਥੋਂ ਬਾਹਰ ਚਲੇ ਗਏ। ਸੋ ਇਹ ਸਭ ਤੋਂ ਪਹਿਲੀ ਗੱਲ ਹੈ, ਮੈਂ ਵਿਸ਼ਵਾਸ ਕਰਦਾ ਜਾਤੀ ਤੌਰ ਤੇ, ਸੰਤਾਂ ਮਾਨਿਓ ਦੂਤਾਂ ਦਾਨਿਓ ਇਹ ਇਤਵਾਰੀ ਮੇਰੀ। ਭਲੇ ਬੰਦੇ ਦੀ ਇੱਜ਼ਤ ਹੋਣੀ ਚਾਹੀਦੀ ਹੈ ਔਰ ਲੁੱਚੇ ਨੂੰ ਡਰ ਹੋਣਾ ਚਾਹੀਦਾ। ਹਾਲਤ ਹੋ ਗਈ ਉਲਟੀ, ਭਲੇ ਬੰਦੇ ਨੂੰ ਹੋ ਗਿਆ ਡਰ ਤੇ ਲੁੱਚਾ ਦੰਦ ਦਾ ਫਿਰਦਾ, ਤੇ ਉਹਨੂੰ ਸਰਕਾਰੀ ਸ਼ੈ ਵੀ ਪ੍ਰਾਪਤ ਹੈ, ਸਰਕਾਰੀ ਦਫ਼ਤਰਾਂ 'ਚ ਵੀ ਉਹਦੀ ਸ਼ੈ ਮਿਲਦੀ ਹੈ, ਤੇ ਫਿਰ ਲਾਅ ਐਂਡ ਆਰਡਰ ਕਿਵੇਂ ਮੇਨਟੇਨ ਹੋਏਗਾ?
ਲਾਲਪੁਰਾ ਸਾਹਿਬ, ਤੁਸੀਂ ਚੰਗੀ ਰਾਜਨੀਤੀ ਦੀ ਗੱਲ ਸ਼ੁਰੂਆਤ ਦੇ ਵਿੱਚ ਕੀਤੀ ਸੀ। ਰਾਜਾ ਵੜਿੰਗ ਉਹਨਾਂ ਦਾ ਇੱਕ ਬਿਆਨ ਆਇਆ ਸੀ ਸਾਬਕਾ ਗ੍ਰਹਿ ਮੰਤਰੀ ਨੂੰ ਲੈ ਕੇ ਦੇਸ਼ ਦੇ ਨੂੰ ਕਿ ਇੱਕ ਕਾਲੇ ਰੰਗ ਦੇ ਮਜ਼ਹਬੀ ਸਿੱਖ ਨੂੰ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ ਕਾਂਗਰਸ ਨੇ। ਤੁਹਾਨੂੰ ਲੱਗਦਾ ਹੈ ਕਿ ਇਹੋ ਜਿਹੇ ਬਿਆਨ ਦੇਣੇ ਚਾਹੀਦੇ ਨੇ ਅਹ ਕੋਈ ਬਾਈ ਇਲੈਕਸ਼ਨ ਜਾਂ ਕਿਸੇ ਵੀ ਇਲੈਕਸ਼ਨ ਦੇ ਵਿੱਚ ਰਾਜਨੀਤੀ ਦੇ ਵਿੱਚ?
ਗੱਲ ਇਹ ਹੈ, ਪਹਿਲੀ ਗੱਲ ਤਾਂ ਜਿਸ ਧਰਤੀ ਤੇ ਅਸੀਂ ਬੈਠੇ ਹਾਂ, ਇੱਥੇ ਇੱਕੋ ਹੀ ਹੋਇਆ, ਜਾਣੋ ਜੋਤ ਨਾ ਪੁੱਛੋ ਜਾਤੀ, ਆਗੇ ਜਾਤ ਨਾ ਹੈ। ਜਿਹੜਾ ਵੀ ਸਿੱਖ ਹੈ ਉਹ ਇਸ ਗੱਲ ਨੂੰ ਸਮਝਦਾ ਹੈ ਕਿ ਅਸੀਂ ਸਾਰੇ ਇੱਕੋ ਹੀ ਹਾਂ। ਇਸ ਧਰਤੀ ਤੇ ਬਾਬਾ ਜੀਵਨ ਸਿੰਘ ਵੀ ਹੋਏ ਆ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਖਿਆ ਸੀ ਰੰਗ ਰੇਟੇ ਗੁਰੂ ਕੇ ਬੇਟੇ। ਬਾਕੀ ਸਿੱਖ ਅਸੀਂ ਅੰਮ੍ਰਿਤਧਾਰੀ ਜਿਹੜੇ ਆ, ਇਹ ਸੋਲਾਂ ਸੌ ਨੜਿਨਵੇਂ ਚ ਗੁਰੂ ਦੇ ਪੁੱਤਰ ਬਣੇ। ਬਾਬਾ ਜੀਵਨ ਸਿੰਘ ਨੂੰ ਗੁਰੂ ਪਾਤਸ਼ਾਹ ਨੇ ਸੋਲਾਂ ਸੌ ਪਝੱਤਰ ਦੇ ਵਿੱਚ ਆਪਣਾ ਪੁੱਤਰ ਬਣਾਇਆ ਸੀ। ਗੁਰੂ ਤੇਗ ਬਹਾਦਰ ਸਾਹਿਬ ਦੀ ਅਸੀਂ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਮਨਾ ਰਹੇ ਹਾਂ ਤੇ ਉਹਦੇ 'ਚ ਵੱਡਾ ਰੋਲ ਬਾਬਾ ਜੀਵਨ ਸਿੰਘ ਦਾ। ਸੋ ਬਾਬਾ ਜੀਵਨ ਸਿੰਘ ਦੇ ਕੁਲ ਵਿੱਚ ਜਿਹੜਾ ਪੈਦਾ ਹੁੰਦਾ ਹੈ, ਉਹ ਸਿੱਖਾਂ ਦਾ ਵੱਡਾ ਭਰਾ ਆ। ਤੇ ਮੈਨੂੰ ਤਾਂ ਗੱਲ ਕਹਿਣੀ ਨਹੀਂ ਚਾਹੀਦੀ ਵੀ ਸਿਰ ਤੇ ਦਸਤਾਰ ਕਿਉਂ ਬੰਨ੍ਹੀ ਫਿਰਦਾ ਜੇ ਉਹ ਸਿੱਖੀ ਨੂੰ ਮੰਨਦਾ ਹੀ ਨਹੀਂ। ਭਾਵੇਂ ਉਹ ਕੀ ਉਹਦਾ ਨਾਮ, ਮੈਨੂੰ ਕੀ ਕਹਿ ਰਹੇ ਸੀ, ਕਿਹਦਾ ਤੁਸੀਂ ਨਾਂ ਲੈ ਰਹੇ ਸੀ?
ਰਾਜਾ ਵੜਿੰਗ ਪ੍ਰਧਾਨ ਕਾਂਗਰਸ ਦਾ ਪੰਜਾਬ ਦੇ।
ਹਾਂਜੀ, ਉਹ ਫਿਰ ਵੜਿੰਗੀ ਹੈ। ਹਾਂਜੀ, ਉਹ ਸਿੰਘ ਨਹੀਂ ਹੈਗਾ। ਜੇ ਸਾਡਾ ਇਸ ਤੋਂ ਮਾੜੀ ਗੱਲ ਕਿਹੜੀ ਹੋ ਸਕਦੀ ਹੈ ਜਿਹੜਾ ਬੰਦਾ ਸਿਰ ਤੇ ਦਸਤਾਰ ਸਜਾ ਕੇ ਜਾਤ ਪਾਤ ਦੀ ਗੱਲ ਕਰੇ। ਦੂਜੀ ਗੱਲ ਹੈ, ਸਰਦਾਰ ਬੂਟਾ ਸਿੰਘ ਦੇਸ਼ ਦੇ ਪ੍ਰਧਾਨ ਹੋਮ ਮਿਨਿਸਟਰ ਹੈ, ਬਹੁਤ ਸਾਰੀਆਂ ਪੋਸਟਾਂ ਤੇ ਉਹਨੇ ਕੰਮ ਕੀਤਾ, ਵਿਦਵਾਨ ਆਦਮੀ ਸੀ। ਮੇਰਾ ਉਹਦੇ ਨਾਲ ਜਾਤੀ ਵਿਰੋਧ ਹੋ ਸਕਦਾ, ਪਾਰਟੀ ਦਾ ਵਿਰੋਧ ਹੋ ਸਕਦਾ, ਲੇਕਿਨ ਇੱਕ ਇਨਸਾਨ ਨੂੰ ਦੂਜੇ ਇਨਸਾਨ ਦੀ ਇੱਜ਼ਤ ਕਰਨੀ ਚਾਹੀਦੀ ਹੈ, ਸਤਿਕਾਰ ਕਰਨਾ ਚਾਹੀਦਾ। ਜਿਹੜਾ ਪੰਜਾਬ 'ਚ ਐਸੀ ਗੱਲ ਔਰ ਖਾਸ ਕਰਕੇ ਸਿੱਖ ਦੀ ਦਿੱਖ ਦਿਖਾ ਕੇ, ਮੈਂ ਉਹ ਨਹੀਂ ਕਹਿੰਦਾ ਕਿ ਉਹ ਸਿੱਖ ਹੈਗੇ ਆ, ਮੈਂ ਤਾਂ ਕਹਿੰਦਾ ਉਹਨਾਂ ਨੇ ਸਿੱਖ ਜਿਹੜੀ ਦਿੱਖ ਜਿਹੜੀ ਆ ਉਹ ਸਿੱਖਾਂ ਵਾਲੀ ਬਣਾਈ ਹੋਈ ਹੈ, ਉਹਨੂੰ ਇਹੋ ਜਿਹੀ ਗੱਲ ਨਹੀਂ ਸੀ ਕਰਨੀ ਚਾਹੀਦੀ। ਅਸੀਂ ਸਾਰੇ ਇੱਕੋ ਹੀ ਆ, ਮਾਨਸ ਕੀ ਜਾਤ ਸਭੈ ਇੱਕ ਪਹਿਚਾਨਵੋ। ਗੁਰੂ ਗੋਬਿੰਦ ਸਿੰਘ ਸਾਹਿਬ ਦੇ ਜਿਹੜੇ ਸਾਡੇ ਜਿਹਨਾਂ ਨੇ ਦਸਤਾਰ ਅੰਮ੍ਰਿਤ ਛਕਿਆ, ਮੈਂ ਤਾਂ ਅੰਮ੍ਰਿਤਧਾਰੀ ਹਾਂ, ਸਾਨੂੰ ਇੱਕੋ ਗੱਲ ਆਖੀ ਗਈ, ਅੱਜ ਤੋਂ ਪਿਤਾ ਦਾ ਨਾਮ ਸ੍ਰੀ ਗੁਰੂ ਗੋਬਿੰਦ ਸਿੰਘ, ਮਾਤਾ ਦਾ ਨਾਮ ਸਾਹਿਬ ਕੌਰ ਤੇ ਰਹਿਣ ਵਾਲੇ ਅਨੰਦਪੁਰ ਸਾਹਿਬ ਦੇ, ਮੈਂ ਤਾਂ ਪੈਦਾ ਹੀ ਅਨੰਦਪੁਰ ਸਾਹਿਬ 'ਚ ਹੋਇਆ। ਸੋ ਇਸ ਕਰਕੇ ਇੱਥੇ ਜਾਤ ਪਾਤ ਦੀ ਗੱਲ ਕਰਨੀ, ਕਿਸੇ ਨੂੰ ਨੀਵਾਂ ਦਿਖਾਣਾ, ਇਸ ਤੋਂ ਸ਼ਬਦ ਮੇਰੇ ਕੋਲ ਨਹੀਂ ਹੈਗਾ, ਅਸ਼ੋਭਨੀਯ, ਮਾੜਾ, ਭੈੜਾ ਕੰਮ ਕੋਈ ਨਹੀਂ ਹੋ ਸਕਦਾ ਜਿਹੜਾ ਉਹਨਾਂ ਨੇ ਇਹ ਸ਼ਬਦ ਉਚਾਰਨ ਕਰਕੇ ਇੱਕ ਦਸਤਾਰਧਾਰੀ ਸਿੰਘ ਦੀ ਬਦਨਾਮੀ ਕੀਤੀ।